ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਖਬਰ ਦਾ ਰੁਖ ਕਰ ਲੈਨੇ ਆ। ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਇੱਕ ਵਾਰ ਫੇਰ ਹੰਗਾਮਾ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਦੱਸ ਦਈਏ, ਜਦੋਂ ਤੋਂ ਮੇਅਰ ਦੀਆਂ ਚੋਣਾਂ ਹੋਈਆਂ ਨੇ ਉਸ ਤੋਂ ਬਾਅਦ ਚੰਡੀਗੜ੍ਹ ਨਿਗਮ ਦੇ ਵਿੱਚ ਹੰਗਾਮਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਂ ਇੱਕ ਵਾਰ ਫੇਰ ਦੋ ਸਿਆਸੀ ਗੁੱਟਾਂ ਦੇ ਵਿੱਚ ਇੱਕ ਵਾਰ ਫੇਰ ਝੜਪ ਦੇਖਣ ਨੂੰ ਮਿਲੀ ਹੈ, ਜਿਸ ਤੋਂ ਬਾਅਦ ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਕਾਫੀ ਹੰਗਾਮਾ ਹੋਇਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਵੇਖਿਆ ਜਾ ਰਿਹਾ ਹੈ ਦੋ ਸਿਆਸੀ ਜਿਹੜੀ ਪਾਰਟੀਆਂ ਨੇ ਆਪਸ ਦੇ ਵਿੱਚ ਲੜਦੀਆਂ ਦਿਖਾਈ ਦੇ ਰਹੀਆਂ ਨੇ। ਤੇ ਹੁਣ ਇਸ ਦੇ ਬਾਰੇ ਪੂਰੀ ਜਾਣਕਾਰੀ ਦੇ ਦਿੰਦੇ ਹਾਂ। ਦੱਸਦੀ ਕਿ ਚੰਡੀਗੜ੍ਹ ਨਿਗਮ ਦੇ ਵਿੱਚ ਹਾਊਸ ਦੇ ਵਿੱਚ ਇੱਕ ਸਪੈਸ਼ਲ ਮੀਟਿੰਗ ਸੱਦੀ ਗਈ ਸੀ, ਜਿਸ ਤੋਂ ਬਾਅਦ ਇਸ ਮੀਟਿੰਗ ਦੇ ਵਿੱਚ ਕਾਫੀ ਹੰਗਾਮਾ ਹੋਇਆ। BJP ਤੇ ਆਪ ਜਿਹੜੇ ਹੈ ਉਹਨਾਂ ਦੇ ਕੌਂਸਲਰ ਆਪਸ ਦੇ ਵਿੱਚ ਭਿੜਦੇ ਦਿਖਾਈ ਦਿੱਤੇ ਨੇ, ਆਮੋ ਸਾਹਮਣੇ ਹੋਏ ਨੇ ਇੱਕ ਵਾਰ ਫੇਰ। ਨਾਲ ਹੀ ਨਾਲ ਮੇਅਰ ਨੂੰ ਰੋਂਦੂ ਕਿਹਾ ਗਿਆ। ਮੇਅਰ ਨੂੰ ਰੋਂਦੂ ਜਦੋਂ ਕਿਹਾ ਗਿਆ ਐਮਪੀ ਕਿਰਨ ਖੇਰ ਦੇ ਵੱਲੋਂ, ਜਿਸ ਤੋਂ ਬਾਅਦ ਇਹ ਜ਼ਿਆਦਾ ਦੇਖਣ ਨੂੰ ਮਿਲਿਆ, ਇਹ ਹੰਗਾਮਾ ਦੇਖਣ ਨੂੰ ਮਿਲਿਆ। ਐਮਪੀ ਕਿਰਨ ਖੇਰ ਦੇ ਵੱਲੋਂ ਮੇਅਰ ਨੂੰ ਰੋਂਦੂ ਕਿਹਾ ਜਾਂਦਾ, ਜਿਸ ਤੋਂ ਬਾਅਦ BJP ਤੇ ਆਪ ਦੇ ਜਿਹੜੇ ਕੌਂਸਲਰ ਨੇ ਉਹ ਆਪਸ ਦੇ ਵਿੱਚ ਭਿੜਦੇ ਦਿਖਾਈ ਦਿੱਤੇ, ਆਮੋ ਸਾਹਮਣੇ ਦਿਖਾਈ ਦਿੱਤੇ ਨੇ। ਹਾਲਾਂਕਿ ਮੀਟਿੰਗ ਸੱਦੀ ਗਈ ਸੀ, ਅਚਾਨਕ ਹੀ ਮੀਟਿੰਗ ਸੱਦੀ ਜਾਂਦੀ ਹੈ, ਤਾਂ ਮੀਟਿੰਗ ਦੇ ਵਿੱਚ ਮੁੱਦਾ ਕੀ ਰੱਖਣਾ ਸੀਗਾ ਇਸ ਦੇ ਬਾਰੇ ਹਜੇ ਪਤਾ ਨਹੀਂ ਲੱਗਿਆ, ਪਰ ਦੱਸਿਆ ਜਾ ਰਿਹਾ ਹੈ ਜੋ ਰੋਂਦੂ ਵਾਲਾ ਮਸਲਾ ਹੁੰਦਾ ਹੈ, ਰੋਂਦੂ ਕਿਹਾ ਜਾਂਦਾ ਹੈ ਐਮਪੀ ਕਿਰਨ ਖੇਰ ਦੇ ਵੱਲੋਂ ਚੰਡੀਗੜ੍ਹ ਨਿਗਮ ਦੇ ਵਿੱਚ ਮੇਅਰ ਨੂੰ, ਜਿਸ ਤੋਂ ਬਾਅਦ ਐਮਪੀ ਕਿਰਨ ਖੇਰ ਦੇ ਇਸ ਬਿਆਨ ਤੋਂ ਬਾਅਦ, ਇਸ ਗੱਲ ਤੋਂ ਬਾਅਦ BJP ਤੇ ਆਪ ਦੇ ਕੌਂਸਲਰ ਆਪਸ ਦੇ ਵਿੱਚ ਭਿੜਦੇ ਹੋਏ ਦਿਖਾਈ ਦਿੰਦੇ ਨੇ ਤੇ ਇੱਕ ਵਾਰ ਫੇਰ ਹੰਗਾਮਾ ਹੁੰਦਾ ਹੋਇਆ ਨਗਰ ਨਿਗਮ ਦੇ ਵਿੱਚ ਇੱਥੇ ਦਿਖਾਈ ਦਿੰਦਾ ਹੈ। ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਇੱਕ ਵਾਰ ਫੇਰ ਹੰਗਾਮਾ ਹੁੰਦਾ ਹੋਇਆ ਦਿਖਾਈ ਦਿੰਦਾ ਹੈ। ਆਪ ਦੇ ਕਾਂਗਰਸ ਦੇ ਜਿਹੜੇ ਕੌਂਸਲਰ ਨੇ ਉਹਨਾਂ ਨੇ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਹੈ, ਅੰਦਰ ਨਾਅਰੇਬਾਜ਼ੀ ਕੀਤੀ ਜਾਂਦੀ ਹੈ ਹਾਊਸ ਦੇ ਵਿੱਚ। BJP ਸਾਂਸਦ ਕਿਰਨ ਖੇਰ ਦੇ ਇਸ ਵਿਵਾਦਿਤ ਬਿਆਨ ਤੋਂ ਬਾਅਦ BJP ਦੇ ਜਿਹੜੇ ਦੋ ਕੌਂਸਲਰ ਨੇ ਉਹਨਾਂ ਨੂੰ ਮਾਰਸ਼ਲਾਂ ਨੇ ਬਾਹਰ ਵੀ ਕੱਢਿਆ। ਇਹ ਗੱਲ ਮੇਅਰ ਦੇ ਵੱਲੋਂ ਕਹੀ ਜਾਂਦੀ ਹੈ ਇੱਕ ਵਾਰ ਸ਼ਾਂਤ ਹੋਇਆ ਜਾਵੇ, ਪਰ ਸ਼ਾਂਤੀ ਦਾ ਤਾਂ ਉੱਥੇ ਨਾਮੋ ਨਿਸ਼ਾਨ ਨਹੀਂ ਸੀ। ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿੰਜ ਦੋ ਗੁੱਟ, ਦੋ ਪਾਰਟੀਆਂ ਜਿਹੜੀਆਂ ਨੇ ਆਪ ਤੇ BJP ਆਪਸ ਦੇ ਵਿੱਚ ਭਿੜਦੀ ਹੋਈ ਦਿਖਾਈ ਦੇ ਰਹੀ ਹੈ, ਆਪਸ ਦੇ ਵਿੱਚ ਲੜਦੀ ਹੋਈ ਦਿਖਾਈ ਦੇ ਰਹੀ ਹੈ। ਬੇਹੱਦ ਹੀ ਦੇਖਿਆ ਜਾ ਰਿਹਾ ਵਿਵਾਦ ਛਿੜਿਆ ਹੋਇਆ, ਆਮੋ ਸਾਹਮਣੇ ਹੋਏ ਹੋਏ ਨੇ, ਜਿਸ ਤੋਂ ਬਾਅਦ ਜਦੋਂ ਮੇਅਰ ਦੇ ਵੱਲੋਂ ਇੱਕ ਸ਼ਾਂਤੀ ਬਣਾਏ ਰੱਖਣ ਲਈ ਕਿਹਾ ਜਾਂਦਾ ਤਾਂ ਸ਼ਾਂਤੀ ਨਾ ਰੱਖਣ ਤੇ ਮੇਅਰ ਦੇ ਵੱਲੋਂ ਕਿਹਾ ਜਾਂਦਾ ਹੈ ਜਿਹੜਾ ਵੀ ਇੱਥੇ ਰੌਲਾ ਪਏਗਾ ਉਹਨਾਂ ਨੂੰ ਮਾਰਸ਼ਲਾਂ ਨੂੰ ਬੁਲਾ ਕੇ ਬਾਹਰ ਕੱਢਿਆ ਜਾਏਗਾ। ਤਾਂ BJP ਦੇ ਜਿਹੜੇ ਦੋ ਕੌਂਸਲਰ ਨੇ ਉਹਨਾਂ ਨੂੰ ਮਾਰਸ਼ਲਾਂ ਦੇ ਵੱਲੋਂ ਬਾਹਰ ਵੀ ਕੱਢ ਦਿੱਤਾ ਜਾਂਦਾ। ਤਾਂ ਲਗਾਤਾਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖਿਆ ਜਾ ਰਿਹਾ ਲਗਾਤਾਰ ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਜਿੱਥੇ ਵਿਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ, ਜਦੋਂ ਤੋਂ ਇਹ ਮੇਅਰ ਦੀਆਂ ਚੋਣਾਂ ਹੋਈਆਂ ਨੇ, ਇਸ ਤੋਂ ਬਾਅਦ ਵਿਵਾਦ ਥੰਮਣ ਦਾ ਨਹੀਂ ਨਾਮ ਲੈ ਰਿਹਾ ਤੇ ਐਮਪੀ ਕਿਰਨ ਖੇਰ ਦਾ ਇਹ ਬਿਆਨ, ਮੇਅਰ ਨੂੰ ਰੋਂਦੂ ਕਹਿਣਾ, ਇਹ ਹੰਗਾਮਾ ਦਾ ਇੱਕ ਬਹੁਤ ਹੀ ਵੱਡਾ ਵਿਸ਼ਾ ਬਣ ਜਾਂਦਾ ਹੈ।
कृपया कुंवर जी अपने शब्द वापस लें, हाउस की मर्यादा में रह के बात करें।
ਮੇਅਰ ਸਾਹਿਬ, ਪਿਛਲੇ ਹਾਊਸ ਦੀ ਮੀਟਿੰਗ ਦੇ ਵਿੱਚ ਤੁਹਾਨੂੰ ਸਰੇਆਮ ਧਮਕੀਆਂ ਦੇ ਕੇ ਗਏ ਸੀ ਇਹ ਲੋਕ, ਦੇਖ ਲਾਂਗੇ ਕਹਿ ਕੇ ਗਏ ਸੀਗੇ। ਉਹ ਸਿਟੀਜ਼ਨ ਹੋ ਤੁਸੀਂ, ਪਹਿਲੇ ਸਿਟੀਜ਼ਨ ਹੋ, ਤੁਹਾਨੂੰ ਕਹਿੰਦੇ ਦੇਖ ਲਾਂਗੇ। ਤੁਸੀਂ ਐਕਸ਼ਨ ਲਓ ਤੇ ਮਾਫੀ ਮੰਗਾਓ ਇਹਨਾਂ ਨੂੰ। ਇਹ ਕੌਣ ਹੁੰਦੇ ਤੁਹਾਨੂੰ ਕਹਿਣ ਵਾਲੇ?
कंवर जी, आपने हाउस की मर्यादा को किया है तो कृपया इस पे या तो अपने शब्द वापस लें और हाउस से माफी मांगे, अन्यथा आप इस हाउस की मीटिंग के लिए सस्पेंड कर दिए जाएंगे।
ਇਹ ਕਹਿ ਸਕਦਾ ਹੈ?
मार्शल बुलाइए, मार्शल बुलाइए, मार्शल बुलाइए, मार्शल बुलाइए, मार्शल कंवर राणा जी और मनोज शंकर जी को बाहर लेके जाएं। कंवर राणा जी और मनोज शंकर को बाहर लेके जाएं। इन्हें हाउस की मर्यादा का ध्यान नहीं है, कृपया इन्हें हाउस में खड़े होने का भी हक नहीं है। इस टाइम इन्हें सस्पेंड किया जाता है इस हाउस के लिए। मार्शल बाहर लेके जाएं।
ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਖਬਰ ਦਾ ਰੁਖ ਕਰ ਲੈਂਦੇ ਹਾਂ। ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਇੱਕ ਵਾਰ ਫੇਰ ਹੰਗਾਮਾ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਦੱਸ ਦਈਏ, ਜਦੋਂ ਤੋਂ ਮੇਅਰ ਦੀਆਂ ਚੋਣਾਂ ਹੋਈਆਂ ਨੇ, ਉਸ ਤੋਂ ਬਾਅਦ ਚੰਡੀਗੜ੍ਹ ਨਿਗਮ ਦੇ ਵਿੱਚ ਹੰਗਾਮਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਂ ਇੱਕ ਵਾਰ ਫੇਰ ਦੋ ਸਿਆਸੀ ਗੁੱਟਾਂ ਦੇ ਵਿੱਚ ਇੱਕ ਵਾਰ ਫੇਰ ਝੜਪ ਦੇਖਣ ਨੂੰ ਮਿਲੀ ਹੈ, ਜਿਸ ਤੋਂ ਬਾਅਦ ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਕਾਫੀ ਹੰਗਾਮਾ ਹੋਇਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਵੇਖਿਆ ਜਾ ਰਿਹਾ ਹੈ ਦੋ ਸਿਆਸੀ ਜਿਹੜੀ ਪਾਰਟੀਆਂ ਨੇ ਆਪਸ ਦੇ ਵਿੱਚ ਲੜਦੀਆਂ ਦਿਖਾਈ ਦੇ ਰਹੀਆਂ ਨੇ। ਤੇ ਹੁਣ ਇਸ ਦੇ ਬਾਰੇ ਪੂਰੀ ਜਾਣਕਾਰੀ ਦੇ ਦਿੰਦੇ ਹਾਂ। ਦੱਸਦੀ ਕਿ ਚੰਡੀਗੜ੍ਹ ਨਿਗਮ ਦੇ ਵਿੱਚ ਹਾਊਸ ਦੇ ਵਿੱਚ ਇੱਕ ਸਪੈਸ਼ਲ ਮੀਟਿੰਗ ਸੱਦੀ ਗਈ ਸੀ, ਜਿਸ ਤੋਂ ਬਾਅਦ ਇਸ ਮੀਟਿੰਗ ਦੇ ਵਿੱਚ ਕਾਫੀ ਹੰਗਾਮਾ ਹੋਇਆ। ਬੀਜੇਪੀ ਤੇ ਆਪ ਜਿਹੜੇ ਹੈ ਉਹਨਾਂ ਦੇ ਕੌਂਸਲਰ ਆਪਸ ਦੇ ਵਿੱਚ ਭਿੜਦੇ ਦਿਖਾਈ ਦਿੱਤੇ ਨੇ, ਆਮੋ ਸਾਹਮਣੇ ਹੋਏ ਨੇ। ਇੱਕ ਵਾਰ ਫੇਰ ਨਾਲ ਹੀ ਨਾਲ ਮੇਅਰ ਨੂੰ ਰੋਂਦੂ ਕਿਹਾ ਗਿਆ। ਮੇਅਰ ਨੂੰ ਰੋਂਦੂ ਜਦੋਂ ਕਿਹਾ ਗਿਆ ਐਮਪੀ ਕਿਰਨ ਖੇਰ ਦੇ ਵੱਲੋਂ, ਜਿਸ ਤੋਂ ਬਾਅਦ ਇਹ ਜ਼ਿਆਦਾ ਦੇਖਣ ਨੂੰ ਮਿਲਿਆ, ਇਹ ਹੰਗਾਮਾ ਦੇਖਣ ਨੂੰ ਮਿਲਿਆ। ਐਮਪੀ ਕਿਰਨ ਖੇਰ ਦੇ ਵੱਲੋਂ ਮੇਅਰ ਨੂੰ ਰੋਂਦੂ ਕਿਹਾ ਜਾਂਦਾ ਹੈ, ਜਿਸ ਤੋਂ ਬਾਅਦ ਬੀਜੇਪੀ ਤੇ ਆਪ ਦੇ ਜਿਹੜੇ ਕੌਂਸਲਰ ਨੇ ਉਹ ਆਪਸ ਦੇ ਵਿੱਚ ਭਿੜਦੇ ਦਿਖਾਈ ਦਿੱਤੇ, ਆਮੋ ਸਾਹਮਣੇ ਦਿਖਾਈ ਦਿੱਤੇ ਨੇ। ਹਾਲਾਂਕਿ ਮੀਟਿੰਗ ਸੱਦੀ ਗਈ ਸੀ, ਅਚਾਨਕ ਹੀ ਮੀਟਿੰਗ ਸੱਦੀ ਜਾਂਦੀ ਹੈ ਤਾਂ ਮੀਟਿੰਗ ਦੇ ਵਿੱਚ ਮੁੱਦਾ ਕੀ ਰੱਖਣਾ ਸੀਗਾ ਇਸ ਦੇ ਬਾਰੇ ਹਜੇ ਪਤਾ ਨਹੀਂ ਲੱਗਿਆ, ਪਰ ਦੱਸਿਆ ਜਾ ਰਿਹਾ ਹੈ ਜੋ ਰੋਂਦੂ ਵਾਲਾ ਮਸਲਾ ਹੁੰਦਾ ਹੈ, ਰੋਂਦੂ ਕਿਹਾ ਜਾਂਦਾ ਹੈ ਐਮਪੀ ਕਿਰਨ ਖੇਰ ਦੇ ਵੱਲੋਂ ਚੰਡੀਗੜ੍ਹ ਨਿਗਮ ਦੇ ਵਿੱਚ ਮੇਅਰ ਨੂੰ, ਜਿਸ ਤੋਂ ਬਾਅਦ ਐਮਪੀ ਕਿਰਨ ਖੇਰ ਦੇ ਇਸ ਬਿਆਨ ਤੋਂ ਬਾਅਦ, ਇਸ ਗੱਲ ਤੋਂ ਬਾਅਦ ਬੀਜੇਪੀ ਤੇ ਆਪ ਦੇ ਕੌਂਸਲਰ ਆਪਸ ਦੇ ਵਿੱਚ ਭਿੜਦੇ ਹੋਏ ਦਿਖਾਈ ਦਿੰਦੇ ਨੇ ਤੇ ਇੱਕ ਵਾਰ ਫੇਰ ਹੰਗਾਮਾ ਹੁੰਦਾ ਹੋਇਆ ਨਗਰ ਨਿਗਮ ਦੇ ਵਿੱਚ ਇੱਥੇ ਦਿਖਾਈ ਦਿੰਦਾ ਹੈ। ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਇੱਕ ਵਾਰ ਫੇਰ ਹੰਗਾਮਾ ਹੁੰਦਾ ਹੋਇਆ ਦਿਖਾਈ ਦਿੰਦਾ ਹੈ। ਆਪ ਦੇ ਕਾਂਗਰਸ ਦੇ ਜਿਹੜੇ ਕੌਂਸਲਰ ਨੇ ਉਹਨਾਂ ਨੇ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਹੈ, ਅੰਦਰ ਨਾਅਰੇਬਾਜ਼ੀ ਕੀਤੀ ਜਾਂਦੀ ਹੈ ਹਾਊਸ ਦੇ ਵਿੱਚ। ਬੀਜੇਪੀ ਸਾਂਸਦ ਕਿਰਨ ਖੇਰ ਦੇ ਇਸ ਵਿਵਾਦਿਤ ਬਿਆਨ ਤੋਂ ਬਾਅਦ ਬੀਜੇਪੀ ਦੇ ਜਿਹੜੇ ਦੋ ਕੌਂਸਲਰ ਨੇ ਉਹਨਾਂ ਨੂੰ ਮਾਰਸ਼ਲਾਂ ਨੇ ਬਾਹਰ ਵੀ ਕੱਢਿਆ। ਇਹ ਗੱਲ ਮੇਅਰ ਦੇ ਵੱਲੋਂ ਕਹੀ ਜਾਂਦੀ ਹੈ ਇੱਕ ਵਾਰ ਸ਼ਾਂਤ ਹੋਇਆ ਜਾਵੇ, ਪਰ ਸ਼ਾਂਤੀ ਦਾ ਤਾਂ ਉੱਥੇ ਨਾਮੋ ਨਿਸ਼ਾਨ ਨਹੀਂ ਸੀ। ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿੰਜ ਦੋ ਗੁੱਟ, ਦੋ ਪਾਰਟੀਆਂ ਜਿਹੜੀਆਂ ਨੇ ਆਪ ਤੇ ਬੀਜੇਪੀ ਆਪਸ ਦੇ ਵਿੱਚ ਭਿੜਦੀ ਹੋਈ ਦਿਖਾਈ ਦੇ ਰਹੀ ਹੈ, ਆਪਸ ਦੇ ਵਿੱਚ ਲੜਦੀ ਹੋਈ ਦਿਖਾਈ ਦੇ ਰਹੀ ਹੈ। ਬੇਹੱਦ ਹੀ ਦੇਖਿਆ ਜਾ ਰਿਹਾ ਵਿਵਾਦ ਛਿੜਿਆ ਹੋਇਆ, ਆਮੋ ਸਾਹਮਣੇ ਹੋਏ ਹੋਏ ਨੇ, ਜਿਸ ਤੋਂ ਬਾਅਦ ਜਦੋਂ ਮੇਅਰ ਦੇ ਵੱਲੋਂ ਇੱਕ ਸ਼ਾਂਤੀ ਬਣਾਏ ਰੱਖਣ ਲਈ ਕਿਹਾ ਜਾਂਦਾ ਤਾਂ ਸ਼ਾਂਤੀ ਨਾ ਰੱਖਣ ਤੇ ਮੇਅਰ ਦੇ ਵੱਲੋਂ ਕਿਹਾ ਜਾਂਦਾ ਹੈ ਜਿਹੜਾ ਵੀ ਇੱਥੇ ਰੌਲਾ ਪਏਗਾ ਉਹਨਾਂ ਨੂੰ ਮਾਰਸ਼ਲਾਂ ਨੂੰ ਬੁਲਾ ਕੇ ਬਾਹਰ ਕੱਢਿਆ ਜਾਏਗਾ। ਤਾਂ ਬੀਜੇਪੀ ਦੇ ਜਿਹੜੇ ਦੋ ਕੌਂਸਲਰ ਨੇ ਉਹਨਾਂ ਨੂੰ ਮਾਰਸ਼ਲਾਂ ਦੇ ਵੱਲੋਂ ਬਾਹਰ ਵੀ ਕੱਢ ਦਿੱਤਾ ਜਾਂਦਾ। ਤਾਂ ਲਗਾਤਾਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖਿਆ ਜਾ ਰਿਹਾ ਲਗਾਤਾਰ ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਜਿੱਥੇ ਵਿਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ, ਜਦੋਂ ਤੋਂ ਇਹ ਮੇਅਰ ਦੀਆਂ ਚੋਣਾਂ ਹੋਈਆਂ ਨੇ ਇਸ ਤੋਂ ਬਾਅਦ ਵਿਵਾਦ ਥੰਮਣ ਦਾ ਨਹੀਂ ਨਾਮ ਲੈ ਰਿਹਾ ਤੇ ਐਮਪੀ ਕਿਰਨ ਖੇਰ ਦਾ ਇਹ ਬਿਆਨ, ਮੇਅਰ ਨੂੰ ਰੋਂਦੂ ਕਹਿਣਾ, ਇਹ ਹੰਗਾਮਾ ਦਾ ਇੱਕ ਬਹੁਤ ਹੀ ਵੱਡਾ ਵਿਸ਼ਾ ਬਣ ਜਾਂਦਾ ਹੈ।
कृपया करूंगा कि अपने अपने शब्द वापस लें, हाउस की मर्यादा में रह के बात करें।
ਮੇਅਰ ਸਾਹਿਬ, ਪਿਛਲੇ ਹਾਊਸ ਦੀ ਮੀਟਿੰਗ ਦੇ ਵਿੱਚ ਤੁਹਾਨੂੰ ਸਰੇਆਮ ਧਮਕੀਆਂ ਦੇ ਕੇ ਗਏ ਸੀ ਇਹ ਲੋਕ, ਦੇਖ ਲਾਂਗੇ ਕਹਿ ਕੇ ਗਏ ਸੀਗੇ। ਉਹ ਸੀਟੀ ਚਲਾਓ ਤੁਸੀਂ ਪਹਿਲੇ, ਸੀਟੀ ਚਲਾਓ, ਤੁਹਾਨੂੰ ਪਹਿਲੇ ਦੇਖ ਲਾਂਗੇ। ਤੁਸੀਂ ਐਕਸ਼ਨ ਲਓ ਤੇ ਮਾਫੀ ਮੰਗਾਓ ਇਹਨਾਂ ਨੂੰ। ਇਹ ਕੌਣ ਹੁੰਦੇ ਤੁਹਾਨੂੰ ਕਹਿਣ ਵਾਲੇ?
करूंगा कि आपने हाउस की मर्यादा को किया है तो कृपया इस पे या तो अपने शब्द वापस लें और हाउस से माफी मांगे।
ਇਹ ਕਹਿ ਸਕਦਾ ਹੈ?
अन्यथा आप इस हाउस की मीटिंग के लिए सस्पेंड कर दिए जाएंगे। मार्शल बुलाइए, मार्शल बुलाइए, मार्शल बुलाइए, मार्शल बुलाइए। मार्शल कलवा राणा जी और मनोज सोनकर जी को बाहर लेके जाएं। कलवा राणा जी और मनोज सोनकर को बाहर लेके जाएं। इन्हें हाउस की मर्यादा का ध्यान नहीं है, कृपया इन्हें हाउस में खड़े होने का भी हक नहीं है। इस टाइम इन्हें सस्पेंड किया जाता है इस हाउस के लिए। मार्शल बाहर लेके जाएं।
ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਖਬਰ ਦਾ ਰੁਖ ਕਰ ਲੈਂਦੇ ਹਾਂ। ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਇੱਕ ਵਾਰ ਫੇਰ ਹੰਗਾਮਾ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਦੱਸ ਦਈਏ, ਜਦੋਂ ਤੋਂ ਮੇਅਰ ਦੀਆਂ ਚੋਣਾਂ ਹੋਈਆਂ ਨੇ ਉਸ ਤੋਂ ਬਾਅਦ ਚੰਡੀਗੜ੍ਹ ਨਿਗਮ ਦੇ ਵਿੱਚ ਹੰਗਾਮਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਂ ਇੱਕ ਵਾਰ ਫੇਰ ਦੋ ਸਿਆਸੀ ਗੁੱਟਾਂ ਦੇ ਵਿੱਚ ਇੱਕ ਵਾਰ ਫੇਰ ਝੜਪ ਦੇਖਣ ਨੂੰ ਮਿਲੀ ਹੈ, ਜਿਸ ਤੋਂ ਬਾਅਦ ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਕਾਫੀ ਹੰਗਾਮਾ ਹੋਇਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਵੇਖਿਆ ਜਾ ਰਿਹਾ ਹੈ ਦੋ ਸਿਆਸੀ ਜਿਹੜੀ ਪਾਰਟੀਆਂ ਨੇ ਆਪਸ ਦੇ ਵਿੱਚ ਲੜਦੀਆਂ ਦਿਖਾਈ ਦੇ ਰਹੀਆਂ ਨੇ। ਤੇ ਹੁਣ ਇਸ ਦੇ ਬਾਰੇ ਪੂਰੀ ਜਾਣਕਾਰੀ ਦੇ ਦਿੰਦੇ ਹਾਂ। ਦੱਸਦੀ ਕਿ ਚੰਡੀਗੜ੍ਹ ਨਿਗਮ ਦੇ ਵਿੱਚ ਹਾਊਸ ਦੇ ਵਿੱਚ ਇੱਕ ਸਪੈਸ਼ਲ ਮੀਟਿੰਗ ਸੱਦੀ ਗਈ ਸੀ, ਜਿਸ ਤੋਂ ਬਾਅਦ ਇਸ ਮੀਟਿੰਗ ਦੇ ਵਿੱਚ ਕਾਫੀ ਹੰਗਾਮਾ ਹੋਇਆ। ਬੀਜੇਪੀ ਤੇ ਆਪ ਜਿਹੜੇ ਹੈ ਉਹਨਾਂ ਦੇ ਕੌਂਸਲਰ ਆਪਸ ਦੇ ਵਿੱਚ ਭਿੜਦੇ ਦਿਖਾਈ ਦਿੱਤੇ ਨੇ, ਆਮੋ ਸਾਹਮਣੇ ਹੋਏ ਨੇ ਇੱਕ ਵਾਰ ਫੇਰ। ਨਾਲ ਹੀ ਨਾਲ ਮੇਅਰ ਨੂੰ ਰੋਂਦੂ ਕਿਹਾ ਗਿਆ। ਮੇਅਰ ਨੂੰ ਰੋਂਦੂ ਜਦੋਂ ਕਿਹਾ ਗਿਆ ਐਮਪੀ ਕਿਰਨ ਖੇਰ ਦੇ ਵੱਲੋਂ, ਜਿਸ ਤੋਂ ਬਾਅਦ ਇਹ ਜ਼ਿਆਦਾ ਦੇਖਣ ਨੂੰ ਮਿਲਿਆ, ਇਹ ਹੰਗਾਮਾ ਦੇਖਣ ਨੂੰ ਮਿਲਿਆ। ਐਮਪੀ ਕਿਰਨ ਖੇਰ ਦੇ ਵੱਲੋਂ ਮੇਅਰ ਨੂੰ ਰੋਂਦੂ ਕਿਹਾ ਜਾਂਦਾ, ਜਿਸ ਤੋਂ ਬਾਅਦ ਬੀਜੇਪੀ ਤੇ ਆਪ ਦੇ ਜਿਹੜੇ ਕੌਂਸਲਰ ਨੇ ਉਹ ਆਪਸ ਦੇ ਵਿੱਚ ਭਿੜਦੇ ਦਿਖਾਈ ਦਿੱਤੇ, ਆਮੋ ਸਾਹਮਣੇ ਦਿਖਾਈ ਦਿੱਤੇ ਨੇ। ਹਾਲਾਂਕਿ ਮੀਟਿੰਗ ਸੱਦੀ ਗਈ ਸੀ, ਅਚਾਨਕ ਹੀ ਮੀਟਿੰਗ ਸੱਦੀ ਜਾਂਦੀ ਹੈ ਤਾਂ ਮੀਟਿੰਗ ਦੇ ਵਿੱਚ ਮੁੱਦਾ ਕੀ ਰੱਖਣਾ ਸੀਗਾ ਇਸ ਦੇ ਬਾਰੇ ਹਜੇ ਪਤਾ ਨਹੀਂ ਲੱਗਿਆ, ਪਰ ਦੱਸਿਆ ਜਾ ਰਿਹਾ ਹੈ ਜੋ ਰੋਂਦੂ ਵਾਲਾ ਮਸਲਾ ਹੁੰਦਾ ਹੈ, ਰੋਂਦੂ ਕਿਹਾ ਜਾਂਦਾ ਹੈ ਐਮਪੀ ਕਿਰਨ ਖੇਰ ਦੇ ਵੱਲੋਂ ਚੰਡੀਗੜ੍ਹ ਨਿਗਮ ਦੇ ਵਿੱਚ ਮੇਅਰ ਨੂੰ, ਜਿਸ ਤੋਂ ਬਾਅਦ ਐਮਪੀ ਕਿਰਨ ਖੇਰ ਦੇ ਇਸ ਬਿਆਨ ਤੋਂ ਬਾਅਦ, ਇਸ ਗੱਲ ਤੋਂ ਬਾਅਦ ਬੀਜੇਪੀ ਤੇ ਆਪ ਦੇ ਕੌਂਸਲਰ ਆਪਸ ਦੇ ਵਿੱਚ ਭਿੜਦੇ ਹੋਏ ਦਿਖਾਈ ਦਿੰਦੇ ਨੇ ਤੇ ਇੱਕ ਵਾਰ ਫੇਰ ਹੰਗਾਮਾ ਹੁੰਦਾ ਹੋਇਆ ਨਗਰ ਨਿਗਮ ਦੇ ਵਿੱਚ ਇੱਥੇ ਦਿਖਾਈ ਦਿੰਦਾ। ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਇੱਕ ਵਾਰ ਫੇਰ ਹੰਗਾਮਾ ਹੁੰਦਾ ਹੋਇਆ ਦਿਖਾਈ ਦਿੰਦਾ ਹੈ। ਆਪ ਦੇ ਕਾਂਗਰਸ ਦੇ ਜਿਹੜੇ ਕੌਂਸਲਰ ਨੇ ਉਹਨਾਂ ਨੇ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਹੈ, ਅੰਦਰ ਨਾਅਰੇਬਾਜ਼ੀ ਕੀਤੀ ਜਾਂਦੀ ਹੈ ਹਾਊਸ ਦੇ ਵਿੱਚ। ਬੀਜੇਪੀ ਸਾਂਸਦ ਕਿਰਨ ਖੇਰ ਦੇ ਇਸ ਵਿਵਾਦਿਤ ਬਿਆਨ ਤੋਂ ਬਾਅਦ ਬੀਜੇਪੀ ਦੇ ਜਿਹੜੇ ਦੋ ਕੌਂਸਲਰ ਨੇ ਉਹਨਾਂ ਨੂੰ ਮਾਰਸ਼ਲਾਂ ਨੇ ਬਾਹਰ ਵੀ ਕੱਢਿਆ। ਇਹ ਗੱਲ ਮੇਅਰ ਦੇ ਵੱਲੋਂ ਕਹੀ ਜਾਂਦੀ ਹੈ ਇੱਕ ਵਾਰ ਸ਼ਾਂਤ ਹੋਇਆ ਜਾਵੇ, ਪਰ ਸ਼ਾਂਤੀ ਦਾ ਤਾਂ ਉੱਥੇ ਨਾਮੋ ਨਿਸ਼ਾਨ ਨਹੀਂ ਸੀ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਕਿੰਜ ਦੋ ਗੁੱਟ, ਦੋ ਪਾਰਟੀਆਂ ਜਿਹੜੀਆਂ ਨੇ, ਆਪ ਤੇ ਬੀਜੇਪੀ, ਆਪਸ ਦੇ ਵਿੱਚ ਭਿੜਦੀ ਹੋਈ ਦਿਖਾਈ ਦੇ ਰਹੀ, ਆਪਸ ਦੇ ਵਿੱਚ ਲੜਦੀ ਹੋਈ ਦਿਖਾਈ ਦੇ ਰਹੀ ਹੈ। ਬੇਹੱਦ ਹੀ ਦੇਖਿਆ ਜਾ ਰਿਹਾ ਵਿਵਾਦ ਛਿੜਿਆ ਹੋਇਆ, ਆਮੋ ਸਾਹਮਣੇ ਹੋਏ ਹੋਏ ਨੇ, ਜਿਸ ਤੋਂ ਬਾਅਦ ਜਦੋਂ ਮੇਅਰ ਦੇ ਵੱਲੋਂ ਇੱਕ ਸ਼ਾਂਤੀ ਬਣਾਏ ਰੱਖਣ ਲਈ ਕਿਹਾ ਜਾਂਦਾ।